ਹਰਮਨ ਆ ਜਾ, ਮੈਂ ਸਕੂਟਰ ਤੇ ਕੱਪੜਾ ਮਾਰਦਾ ਉਹਨਾਂ ਚਿਰ।
ਕੱਪੜੇ ਨੂੰ ਛੱਡ, ਛੇਤੀ ਸਟਾਰਟ ਕਰ, ਮੈਂ ਲੇਟ ਹੋ ਗਈ। ਮਾਤਾ, ਮੇਰੇ ਪਰਸ ਫੜਾਈ।
ਹਾਂ, ਤੂੰ ਦੰਦ ਕੱਢੇ ਨੇ, ਮੋੜ ਤੇ ਸਰਦਾਰ ਨੇ ਪੈਸੇ। ਉਹ ਆ ਕੀ ਹੋਇਆ?
ਇਹ ਕਿਹਨੇ ਕੀਤਾ? ਵੀਰੇ, ਤੂੰ ਕਿਸੇ ਮਿਸਤਰੀ ਨੂੰ ਤਾਂ ਨਹੀਂ ਕਿਹਾ ਸੀ ਸਰਵਿਸ ਲਈ ਰਾਤ ਨੂੰ?
ਯਾਰ, ਇਹ ਤਾਂ ਦਿਨੇ ਕਿਸੇ ਮਿਸਤਰੀ ਤੋਂ ਨਟ ਨਹੀਂ ਖੁੱਲਦੇ, ਰੋਡੇ ਤਾਂ ਹੋਏ ਪਏ ਨੇ।
ਦੇਖ।
ਰਾਤ ਨੂੰ ਆਵਾਜ਼ ਵੀ ਕੋਈ ਨਹੀਂ ਆਈ ਖੁੱਲਣ ਦੀ।
ਉਹ ਸਕੂਟਰ ਸਾਲੇ ਨੇ ਕਿਹੜੇ ਚੀਕਾਂ ਮਾਰੀਆਂ ਸੀ ਵੀ ਮੈਂ ਖੁੱਲ ਰਿਹਾ।
ਮੈਨੂੰ ਤਾਂ ਮਾੜੇ ਜਿਹੇ ਖੜਕੇ ਨਾਲ ਜਾਗ ਆ ਜਾਂਦੀ ਹੈ ਬਾਪੂ।
ਔਰ ਰਾਤੀ ਪਊਆ ਪੂਆ ਪੀ ਲਿਆ ਹੋਣਾ, ਨਹੀਂ ਕਈ ਵਾਰੀ ਪਤਾ ਚੱਲਦਾ।
ਹਾਏ ਮੈਂ ਮਰ ਜਾ, ਕਿਤੇ ਓਪਰੀ ਚੀਜ਼ ਤਾਂ ਨਹੀਂ ਆ ਗਈ ਘਰੇ?
ऊपरी चीज नहीं माँ जी, अपनी ही चीज लग रही है।
ਆਪਣੀ ਚੀਜ਼ ਤੋਂ ਕੀ ਮਤਲਬ ਆ ਤੇਰਾ?
नाम तो नहीं बता सकता पाजी, लेकिन हाँ हिंट इतनी दे सकता हूँ कि उससे पैसा बहुत लेना है साले से। और भुगतो साले।
ਅੰਦਰ ਆ ਓਏ।
ਹੁਣ ਤੈਨੂੰ ਕੀ ਹੋ ਗਿਆ?
ਅੰਦਰ ਆ।
ਉਹ ਬਾਹਰ ਆ ਤੇ ਸੁਣਿਆ ਸੀ ਨਵਾਂ ਬਦਮਾਸ਼ ਆ ਗਿਆ, ਅੰਦਰ ਆ।
ਆ ਕਿਹਨੇ ਖਿਲਾ ਰਿਆ?
ਉਹ ਮੈਂ ਤੁਹਾਡਾ ਚੌਂਕੀਦਾਰ ਲੱਗਾ। ਵੈਸੇ ਹੋਇਆ ਬਹੁਤ ਮਾੜਾ। ਚਲੋ ਪ੍ਰਮਾਤਮਾ ਸਕੂਟਰ ਦੀ ਆਤਮਾ ਨੂੰ ਸ਼ਾਂਤੀ ਦੇ ਤੇ ਵੱਡੇ ਬਾਈ ਤੈਨੂੰ ਬਲ ਬਖਸ਼ੇ। ਇੱਕ ਗੱਲ ਕਵਾਂ, ਤੂੰ ਵੀ ਬੜੀ ਅੱਤ ਚੁੱਕੀ ਟੁੱਟਾ ਜਿਹਾ ਸਕੂਟਰ ਲੈ ਕੇ ਪਿੰਡ 'ਚ। ਚੱਲ ਪਾਓ ਹੁਣ ਚਾਦਰ ਇੱਥੇ।
ਤੇਰੇ ਤੇ ਮੈਂ ਪਾਉਣਾ ਚਾਦਰ, ਸਕੂਟਰ ਵਾਂਗੂ ਇਹ ਖਿਲਾਰ ਦੇਣਾ ਤੈਨੂੰ ਅੱਜ। ਖੜ ਤੂੰ, ਖੜ।
ਇਹ ਕੰਮ ਨਹੀਂ ਕਰਨਾ।
ਨਾਲੇ ਸਾਈਕਲ ਲੈ ਜੀ ਜਦੋਂ ਲੋੜ ਹੋਈ, ਚੈਨ ਠੀਕ ਕਰਾਤੀ ਆ।
ਤੂੰ ਹੁਣ ਗੱਲ ਤੇ ਨਹੀਂ ਆਉਂਦਾ, ਮੈਨੂੰ ਸਾਰਾ ਪਤਾ ਤੇਰੀ ਕਰਤੂਤ ਹੈ। ਜਿਹੜੇ ਸਕੂਲ 'ਚ ਤੂੰ ਪੜ੍ਹਿਆ ਨਾ, ਉੱਥੇ ਮੈਂ 5 ਸਾਲ ਪਹਿਲਾਂ ਪੜ੍ਹ ਲਿਆ।
ਤਾਂ ਫਿਰ ਕਿਹੜਾ ਡੀਸੀ ਲੱਗ ਗਿਆ ਓਏ? 2 ਮਹੀਨੇ ਸਕੂਟਰ ਵਾਲੀ ਦੁਕਾਨ ਤੇ ਲਾਏ ਹੁੰਦੇ ਨਾ ਤੇ ਘੀ ਘੀ ਕਰਦਾ ਹੋ ਜਾਂਦਾ।
ਉਹ ਤੂੰ ਮੇਰੇ ਨਾਲ ਹਿਸਾਬ ਨਾਲ ਗੱਲ ਕਰ।
ਲੜਾਈ ਨਹੀਂ ਕਰਨੀ।
ਉਹ ਹਿਸਾਬ ਸੂਬ ਨਾਲ ਨਹੀਂ ਗੱਲ ਕਰਦੇ ਹੁੰਦੇ ਜਿੰਨਾ ਟਾਈਮ ਚੱਕਣਾ ਹੁੰਦਾ।
ਉਹ ਤੂੰ ਕਦੇ ਸੋਟੀ ਚੱਕੀ ਆ?
ਖੜ ਜਾ ਯਾਰ, ਤੇਰੇ ਵੱਡੇ ਬਦਮਾਸ਼।
ਖੜ ਜਾ, ਛੱਡ ਦੇ ਬੇਬੇ, ਛੱਡ ਦੇ ਤੈਨੂੰ ਮੈਂ ਦੱਸ।
ਉਹ ਕੀ ਗੱਲ ਹੋ ਗਈ? ਕਿਉਂ ਲੜਦੇ ਹੋ? ਕੀ ਗੱਲ ਹੈ?
ਤੂੰ ਅੰਦਰ ਚੱਲ ਵੀਰੇ।
ਉਹ ਮੈਂ ਅੰਦਰ ਹੀ ਆ।
ਇੱਕ ਤਾਂ ਸਕੂਟਰ ਖੋਲਤਾ, ਉੱਤੋਂ ਸਿਰ ਤੇ ਚੜਦੇ ਹੋ।
ਲੈ ਸਿਰ ਤੇ ਚੜਨ ਵਾਲੀ ਕਿਹੜੀ ਗੱਲ ਐ? ਕਿੱਡੇ ਮਾੜੇ ਸ਼ਰੀਕ ਐ, ਕਿਵੇਂ ਸਾਡੇ ਤੇ ਸ਼ੱਕ ਕਰਦੇ ਆ।
ਮਿੱਠੂ ਪੁੱਤ, ਅੱਜ ਤੋਂ ਆਪਣਾ ਸਾਈਕਲ ਵੀ ਅੰਦਰ ਲਾਇਆ ਕਰ।
ਬਾਪੂ, ਮੈਂ ਤਾਂ ਨਾਲ ਪਾਉਂ ਆਪਦੇ ਬੈੱਡ ਤੇ।
ਮੈਨੂੰ ਲੱਗਦਾ ਇਹਦੀ ਚੈਨ 'ਚ ਗੜਬੜ ਇਹੀ ਕਰਦੇ ਆ।
ਹਾਂ, ਬੇੜਾ ਬਹਿ ਜਾ ਸ਼ਰੀਕਾਂ ਦਾ।
ਬਹਿ ਜਾ ਬੇੜਾ।
ਜਾ ਜਾ, ਚੱਲ ਪੁੱਤ, ਚੱਲ ਅੰਦਰ ਚੱਲ ਤੂੰ ਮੇਰਾ ਪੁੱਤ।
ਇਹਦੇ ਬਹੁਤਾ ਨਾ ਮੂੰਹ ਨਾ ਲੱਗਿਆ ਕਰ, ਇਹਦੇ ਵਰਗੇ ਦਾ ਕੀ ਭਰੋਸਾ। ਕੱਲ ਨੂੰ ਤੇਰੇ ਰਿਸ਼ਤੇ ਵਾਲਿਆਂ ਨੇ ਆਉਣਾ, ਕਦ ਰੋੜਾ ਮਾਰ ਕੇ ਭੱਜੇ।
ਜੁੱਤੀਆਂ ਨਹੀਂ ਖਾਊਗਾ ਇਹ।
ਚੱਲ ਕੁੜੀ, ਤੂੰ ਸਕੂਲ ਜਾ।
ਚੰਗਾ ਬਾਪੂ।
ਸਤਿ ਸ੍ਰੀ ਅਕਾਲ ਬਜ਼ੁਰਗੋ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਸਾਰੇ? ਤਕੜੇ ਹੋ?
ਠੀਕ ਆ, ਠੀਕ ਆ ਸ਼ੇਰਾ।
ਬਜ਼ੁਰਗੋ, 2 ਮਿੰਟ ਚਾਹੀਦੇ ਸੀ ਤੁਹਾਡੇ ਬਸ।
ਦੋ ਛੱਡ ਪੁੱਤਰਾ, 4 ਮਿੰਟ ਲੈ। ਲੈ ਵੀ ਸਾਰੇ ਤਾਸ਼ ਛੱਡ ਦੋ, ਮੁੰਡੇ ਦੀਆਂ ਗੱਲਾਂ ਸੁਣੋ।
ਓਏ ਗੁਰਵਿੰਦਰ।
ਹਾਂਜੀ।
ਤੂੰ ਇੱਥੇ ਕੀ ਕਰਦਾ? ਸਕੂਲ ਨਹੀਂ ਗਿਆ ਅੱਜ?
ਕੁਛ ਨਹੀਂ, ਇਹ ਕੰਪਨੀ ਵਾਲਿਆਂ ਦੀ ਗੱਪ ਸੁਣਦਾ ਸੀ। ਹਰ ਵਾਰ ਜੱਟਾਂ ਨਾਲ ਠੱਗੀ ਕਰ ਜਾਂਦੇ ਨੇ, ਹੁਣ ਨਹੀਂ ਮੈਂ ਹੋਣ ਦੇਣੀ।
ਚੰਗਾ ਬਜ਼ੁਰਗੋ, ਹੜ੍ਹਾਂ ਬਾਰੇ ਕੱਲ ਦੱਸੂਗਾ, ਮੈਨੂੰ ਜ਼ਰੂਰੀ ਕੰਮ ਪੈ ਗਿਆ।
ਠੀਕ ਹੈ, ਠੀਕ ਹੈ।
ਉਹ ਪ੍ਰਧਾਨ।
ਚੱਲ ਯਾਰ, ਤੂੰ ਪੱਕਾ ਸੁਣ।
ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ, ਇਹ ਉਹ ਪਿੰਡ ਹੈ। ਚੱਲ ਵਗ ਜਾ।
ਪੁੱਤ, ਪੰਜਾਬੀ ਗਾਣੇ ਜ਼ਿਆਦੇ ਸੁਣਦਾ ਲੱਗਦਾ। ਚੱਲ ਚੱਲ ਸਕੂਲ ਜਾ, ਮੈਡਮ ਕਹਿ ਕੇ ਗਈ ਤੇਰੀ।
ਤੁਸੀਂ ਠੀਕ ਰਹਿੰਦੇ ਹੋ ਬੀਜੀ?
ਹਾਂ ਪੁੱਤ, ਤੂੰ ਸੁਣਾ, ਝੋਨਾ ਚੱਕ ਲਿਆ ਸਰਕਾਰ ਨੇ?
ਕਾਹਦਾ ਚੱਕ ਲਿਆ ਬੀਜੀ? ਸਰਕਾਰਾਂ ਨਿੱਤ ਨਵੇਂ ਬਿੱਲ ਜੇ ਪਾਸ ਕਰਕੇ ਐਵੇਂ ਲੋਕਾਂ ਨੂੰ ਤੰਗ ਕਰਨ ਤੇ ਤੁਲੀਆਂ ਹੋਈਆਂ।
ਸਰਕਾਰਾਂ ਵੀ ਕੀ ਕਰਨ ਸੰਧੂ ਸਾਹਿਬ, ਲੋਕ ਕਿਹੜਾ ਘੱਟ ਝੋਨਾ ਲਾਉਂਦੇ ਨੇ। ਆ ਵੇਖੀਦਾ ਹੀ ਆਲੇ ਦੁਆਲੇ ਲੋਕ ਜੇ ਇਮਾਨਦਾਰੀ ਦੇ ਨਾਲ ਮਦਦ ਕਰਨ ਨਾ ਸਰਕਾਰ ਦੀ, ਸਰਕਾਰ ਤਾਂ ਸਗੋਂ ਹੈਲਪ ਹੀ ਬਹੁਤ ਕਰਦੀ ਹੈ।
ਬਸ ਕਰੋ ਹੁਣ, ਖਾਣਾ ਖਾਓ ਤੇ ਚੱਲੀਏ, ਆਪਾਂ ਲੇਟ ਹੋ ਜਾਂਗੇ।
ਹੁਣ ਇਸ ਵੇਲੇ ਕਿੱਥੇ ਜਾਣਾ ਪੁੱਤ, ਤੜਕੇ ਜਾਇਓ।
ਨਹੀਂ ਬੀਜੀ, ਸਵੇਰੇ ਤਾਂ ਇਹਨਾਂ ਨੇ ਕੰਮ ਤੇ ਜਾਣਾ ਹੈ। ਮਾਹਾਂ ਦੀ ਦਾਲ, ਮਾਹਾਂ ਦੀ ਦਾਲ ਤਾਂ ਪੁੱਤ ਤੇਰੀ ਮਾਂ ਵੀ ਬਹੁਤ ਸਵਾਦ ਬਣਾਉਂਦੀ ਸੀ। ਦਾਲ ਦੇਖਦਿਆਂ ਸਾਰ ਨਾ ਮੈਨੂੰ ਛੋਟੀ ਦੀ ਯਾਦ ਆ ਗਈ।
ਭਾਜੀ ਪਾਲੋਪੁਰ।
ਬਸ ਬਸ ਵੀਰ ਜੀ, ਇਹਨਾਂ ਨੇ ਡਰਾਈਵ ਵੀ ਕਰਨੀ ਹੈ। ਤੇ ਜੇ ਨਾਲੇ ਉਸ ਦਿਨ ਤੁਸੀਂ ਵੀ ਘੱਟ ਪੀਤੀ ਹੁੰਦੀ ਨਾ, ਤੇ ਅੱਜ ਜੱਸੀ ਦੀ ਮਾਂ ਸਾਡੇ ਵਿੱਚ ਬੈਠੀ ਹੁੰਦੀ।